ਹੈਂ, ਹਾਏ, ਇਹਨੇ ਵੀ ਹੁਣੇ ਹੀ ਖਰਾਬ ਹੋਣਾ ਸੀ। ਉੱਪਰੋਂ ਅੱਜ ਤਾਂ ਮੈਂ ਪਹਿਲਾਂ ਹੀ ਇੰਨੀ ਲੇਟ ਆ, ਹੁਣ ਇਹਨੇ ਵੀ ਖੜੇ ਪੈਰ ਆ ਕੇ ਜਵਾਬ ਦੇਤਾ। ਆਲੇ ਦੁਆਲੇ ਤਾਂ ਮੈਨੂੰ ਕੋਈ ਬਾਜ਼ਾਰ ਵੀ ਨਹੀਂ ਦਿਸਣਾ ਹੁਣ ਨੇੜੇ ਤੇੜੇ ਵੀ ਮੈਂ ਇਹਨੂੰ ਕਿਤੇ ਲੈ ਜਾਊਂਗੀ ਰੋੜ ਕੇ। ਇੱਕ ਤਾਂ ਉੱਪਰੋਂ ਬਗਾਨਾ ਪਿੰਡ ਹੈ, ਕਿਹਨੂੰ ਆਵਾਜ਼ ਮਾਰਾਂ ਹੁਣ ਮੈਂ ਇੱਥੇ? ਯਾਰ ਚੱਲ ਪੈ, ਕੀ ਅੱਗ ਲੱਗ ਗਈ ਤੈਨੂੰ? ਦੇਖੀ ਉੱਤੋਂ ਧੁੱਪ ਇੰਨੀ ਹੈ, ਹਾਏ ਰੱਬਾ, ਕੰਡੇ ਦੇਖੀ, ਦੂਰ ਦੂਰ ਤੱਕ ਕੋਈ ਵੀ ਨਹੀਂ ਦਿਸਦਾ ਵੀ ਜੇ ਕੋਈ ਆਸ ਹੈ ਮੈਂ ਅਗਲੇ ਨੂੰ ਇਹ ਤਾਂ ਕਹਿ ਦਾਂ ਮੇਰੀ ਸਕੂਟਰੀ ਲੋਟ ਕਰ ਦੋ। ਕਿੰਨਾ ਸੁੰਨਾ ਜਿਹਾ ਰਾਹ ਏ। ਹੂੰ ਹੂੰ
ਕੀ ਗੱਲ ਹੋ ਗਈ, ਤੁਸੀਂ ਇੱਥੇ ਖੜੇ ਹੋ? ਉਹ ਮੈਨੂੰ ਲੱਗਦਾ ਪੈਂਚਰ ਹੋ ਗਈ।
ਉਹ ਨਹੀਂ ਨਹੀਂ, ਪੈਂਚਰ ਤਾਂ ਨਹੀਂ ਹੋਈ, ਖਰਾਬ ਹੋ ਗਈ। ਵਧੀਆ ਚੱਲੀ ਆਉਂਦੀ ਸੀ, ਇੱਕਦਮ ਇੱਥੇ ਆ ਕੇ ਬੰਦ ਹੋ ਗਈ।
ਉਹ ਚੱਲ ਕੋਈ ਗੱਲ ਨਹੀਂ, ਤੁਸੀਂ ਐਂ ਦੱਸੋ ਕਿੱਥੇ ਜਾਣਾ, ਮੈਂ ਤੁਹਾਨੂੰ ਛੱਡ ਆਵਾਂ।
ਤੁਹਾਡੇ ਨਾਲ ਜਾ ਕੇ ਮੈਂ ਸਕੂਟਰੀ ਥੋੜੀ ਇੱਥੇ ਠੱਲ ਕੇ ਜਾਊਂਗੀ। ਤੁਸੀਂ ਮੇਰੇ ਸਕੂਟਰੀ ਹੀ ਲੋਟ ਕਰ ਦਿਓ, ਮੈਂ ਆਪੇ ਵਗ ਜੂੰਗੀ।
ਚਲੋ ਠੀਕ ਆ, ਮੈਂ ਦੇਖ ਲੈਣਾ ਕੀ ਗੱਲ ਹੋ ਗਈ। ਚੱਲ ਤਾਂ ਪਈ।
Thank you,
ਹਾਂਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ, ਨਹੀਂ ਤਾਂ ਸ਼ਾਇਦ ਮੈਂ ਇੱਥੇ ਹੀ ਰੁਕੀ ਰਹਿਣਾ ਸੀਗਾ।
ਚਲੋ ਕੋਈ ਗੱਲ ਨਹੀਂ।
ਹੂੰ
ਇੱਕ ਮਿੰਟ ਰੁਕਿਓ, ਮੇਰੀ ਗੱਲ ਸੁਣਿਓ।
ਦੱਸੋ।
ਤੁਸੀਂ ਮੇਰਾ ਨੰਬਰ ਸੇਵ ਕਰ ਲਓ, ਕਈ ਵਾਰ ਲੋੜ ਪੈ ਜਾਂਦੀ ਆ।
ਆ ਲਓ ਜੀ, ਕਰ ਦਿਓ ਸੇਵ।
ਫੜਾਓ। ਲਓ ਜੀ, ਕਰਤਾ ਮੈਂ ਸੇਵ, ਜੋਤ ਆ ਮੇਰਾ ਨਾਮ।
ਦੇਖਿਓ ਮੇਰਾ ਨੰਬਰ ਆ ਗਿਆ।
ਹਾਂ, ਆ ਗਿਆ, ਰਿੰਗ ਵੱਜ ਗਈ।
ਜੋਤ।
ਹਾਂ ਹਾਂ, ਜੋਤ ਦੇ ਨਾਂ ਤੇ ਆ।
ਫੋਨ ਵੱਜੀ ਜਾਂਦਾ ਮੈਨੂੰ ਲੱਗਦਾ। ਚਲ ਛੱਡ ਪਰੇ, ਜਿਹਦਾ ਹੋਊਗਾ ਆਪੇ ਫੇਰ ਲਾ ਲਓ।
ਫੇਰ ਆਈ ਜਾਂਦਾ ਹੈ। ਕਿਹੜਾ ਹੈ ਜਿਹਦੀ ਜਾਨ ਨਿਕਲੀ ਜਾਂਦੀ ਹੈ? 10 ਵਾਰੀ ਫੋਨ ਕਰਤਾ ਘੱਟੋ ਘੱਟ, ਜੇ ਨਹੀਂ ਇੱਕ ਵਾਰੀ ਚੱਕਿਆ ਜਾਂਦਾ ਤਾਂ ਬੰਦਾ ਫਿਰ ਨਾਲ। ਹੈਲੋ।
ਹੈਲੋ, ਹਾਂਜੀ, ਮੈਂ ਜੋਤ ਬੋਲ ਰਿਹਾ।
ਹਾਂਜੀ।
ਮੈਂ ਤਾਂ ਜੀ ਤੁਹਾਡਾ ਨਾਂ ਪੁੱਛਣ ਲਈ ਤੁਹਾਨੂੰ ਕਾਲ ਕੀਤੀ ਸੀ। ਮੈਂ ਤਾਂ ਕੱਲ੍ਹ ਆਪਣਾ ਤੁਹਾਨੂੰ ਨਾਂ ਦੱਸਤਾ ਸੀ, ਪਰ ਤੁਸੀਂ ਆਪਣਾ ਨਾਂ ਮੈਨੂੰ ਦੱਸਿਆ ਨਹੀਂ ਹੈਗਾ।
ਮੇਰਾ ਨਾਮ ਮਨਪ੍ਰੀਤ ਆ।
ਅੱਛਾ ਜੀ, ਬਹੁਤ ਸੋਹਣਾ ਨਾਮ ਆ ਤੁਹਾਡਾ।
ਇਹਦੇ 'ਚ ਸੋਹਣੇ ਵਰਗਾ ਕੀ ਹੈ? ਨਾਮ ਵਰਗਾ ਨਾਮ ਆ, ਸੋਹਣਾ ਕੀ ਹੈ ਇਹਦੇ 'ਚ?
ਉਹ ਲੈ ਯਾਰ, ਤੁਸੀਂ ਤਾਂ ਗੁੱਸੇ ਹੀ ਕਰ ਗਏ। ਹੈਂ, ਫੋਨ ਵੀ ਕੱਟਤਾ ਹੁਣ।
ਇਹ ਮਨਪ੍ਰੀਤ, ਤੂੰ ਪੁੱਤ ਕੰਮ ਛੱਡ ਕੇ ਕਿਹਦਾ ਫੋਨ ਸੁਣਨ ਲੱਗ ਗਈ?
ਕੁਛ ਨਹੀਂ ਮੰਮੀ, ਬਸ ਮੈਂ ਤਾਂ ਕਰਦੀ ਆਂ ਆਪਦੇ ਕੰਮ।
ਕੀ ਹੋ ਗਿਆ? ਕੌਣ ਸੀ?
ਉਹੀ ਵਾਰ-ਵਾਰ ਫੋਨ ਜਾਈ ਜਾਂਦੇ ਸੀ, ਮੈਂ ਚੱਕ ਲਿਆ, ਹੁਣ ਅੱਗੋਂ ਕੋਈ ਬੋਲਿਆ ਵੀ ਨਹੀਂ।
ਇਹੀ ਕੰਮ ਆ ਲੋਕਾਂ ਦਾ ਤਾਂ, ਵਿਹਲੜਾਂ ਦਾ।
ਉਹ ਯਾਰ, ਉਦੋਂ ਤਾਂ ਤੁਸੀਂ ਮੈਨੂੰ ਬਹੁਤ ਗੁੱਸੇ ਨਾਲ ਬੋਲੇ। ਉਹ ਮੈਂ ਤਾਂ ਤੁਹਾਡੇ ਨਾਂ ਦੀ ਤਾਰੀਫ ਹੀ ਕਰੀ ਸੀ, ਮੈਂ ਕੀ ਕੁਛ ਗਲਤ ਕਿਹਾ ਸੀ?
ਉਦੋਂ ਮੰਮੀ ਕੋਲ ਸੀ।
ਓਏ ਨਵੀ ਓਏ, ਆਹ ਕੀ ਚੱਕਰ ਆ ਓਏ?
ਹਾਂ, ਚੱਕਰ ਦਾ ਕੀ ਆ, ਅਗਲੀ ਨੇ ਗੱਲ ਕਰ ਲਈ ਉਹਦੇ ਨਾਲ।
ਓਏ ਗੱਲ ਕਰ ਲਈ, ਆਪਾਂ ਤਾਂ ਊਈਂ ਇਹਦੇ ਰਾਹਾਂ 'ਚ ਤਿਆਰ ਹੋ ਕੇ ਖੜਦੇ ਰਹੇ ਯਾਰ। ਤਾਂ ਆਪਾਂ ਨੇ ਇੱਕ ਗੱਲ ਕਰੀ ਸੀ, ਜੇ ਆਪਣੇ ਵਿੱਚ ਕੋਈ ਤੀਜਾ ਆ ਗਿਆ ਫਿਰ ਉਹਨੂੰ ਆਪਾਂ ਛੱਡਣਾ ਨਹੀਂ ਹੈਗਾ। ਹੁਣ ਇਹਦੇ ਨਾਲ ਆਪਾਂ ਨੂੰ ਦੇਖਣੀ ਪਊ ਝੱਟ।
ਇਹ ਗੱਲ ਅੱਜ ਆਉਣ ਦੇ ਨੂੰ ਕਿਰਾਏਦਾਰ ਨਹੀਂ, ਇਹਦੇ ਨਾਲ ਕਰਦੇ ਆਪਾਂ ਗੱਲ ਖੜਾ ਕੇ,
ਉਹ ਤੂੰ ਸਹੀ ਕਹਿ ਰਿਹਾ ਨਵੀ, ਪਹਿਲਾਂ ਆਪਾਂ ਕਿਰਾਏਦਾਰਨੀ ਨਾਲ ਸਾਰੀ ਗੱਲ ਕਰਦੇ ਹਾਂ, ਤੇ ਰਹੀ ਗੱਲ ਫਿਰ ਜੋਤ ਦੀ, ਫਿਰ ਆਪਾਂ ਉਹਨਾਂ ਬਾਅਦ 'ਚ ਦੇਖ ਲਾਂਗੇ।
ਉਹਨੂੰ ਆਪਾਂ ਦੇਖ ਲਾਂਗੇ।
ਤੂੰ ਐਂ ਕਰ, ਤੂੰ ਬੈਠ ਮੋਟਰਸਾਈਕਲ ਤੇ, ਆਪਾਂ ਆਪਣੇ ਟਿਕਾਣੇ ਤੇ ਚੱਲਦੇ ਹਾਂ, ਉੱਥੇ ਦੇਖਦੇ ਹਾਂ ਇਹਨਾਂ ਦਾ।
ਚੱਲ
ਉਹ ਮੈਡਮ, ਕੀ ਕਮੀ ਰਹਿ ਗਈ ਸਾਡੇ 'ਚ ਜਿਹੜਾ ਤੂੰ ਉਹਦੇ ਨਾਲ ਬੈਠੀ ਸੀਗੀ? ਉਹ ਕੋਈ ਜ਼ਿਆਦਾ ਵਧੀਆ
ਸਾਡੇ ਚੋਂ ਕਰ ਲੈ ਕੋਈ ਇੱਕ ਪਸੰਦ।
ਕੁੜੀ? ਤੇਰੀ ਇੰਨੀ ਹਿੰਮਤ, ਸਾਡੇ ਪਿੰਡ ਆ ਕੇ ਸਾਡੀ ਥੱਪੜ ਮਾਰਦੀਆਂ?
ਇਹ ਕੀ ਬਦਤਮੀਜ਼ੀ ਹੈ?
ਲੈ ਹੁਣ ਬਾਂਹ ਚੜਾ ਕੇ ਦਿਖਾ ਤੂੰ।
ਪਹਿਲਾਂ ਤੂੰ ਮੇਰਾ ਹੱਥ ਛੱਡ, ਛੱਡ ਮੇਰੀ ਬਾਂਹ। ਕੋਈ ਹੈਗਾ? ਮੇਰੀ ਬਾਂਹ ਬਚਾਓ, ਕੋਈ ਹੈਗਾ? ਬਚਾ ਲਓ ਮੈਨੂੰ। ਛੱਡ ਬਾਂਹ, ਛੱਡ ਦੇ ਕੁੱਤਿਆ।
ਛੱਡ ਓਏ।
ਹਾਂ ਓਏ,
ਉਹ ਤੇਰੀ ਕੀ ਲੱਗਦੀ ਇਹ, ਤੈਨੂੰ ਇੰਨਾ ਦੁੱਖ ਆ ਰਿਹਾ ਤੇ?
ਉਹ ਤੂੰ ਕੌਣ ਹੁੰਨਾ ਓਏ? ਇਹਦਾ ਪਿੰਡ ਦੀ ਕਿਰਾਏਦਾਰ ਨਹੀਂ ਆ।
ਉਹ ਇਹਨੇ ਅੱਜ ਨਵੀ ਦੇ ਥੱਪੜ ਮਾਰਿਆ, ਉਹਦੀ ਸਜ਼ਾ ਤੈਨੂੰ ਮਿਲੂਗੀ।
ਉਹ ਸਾਲਿਆ ਮੈਨੂੰ ਤੁਹਾਡਾ ਪਤਾ, ਤੁਸੀਂ ਕਿੰਨੀਆਂ ਕੁੜੀਆਂ ਕੋਲੋਂ ਥੱਪੜ ਖਾਦੇ ਨੇ, ਤੁਹਾਨੂੰ ਹਜੇ ਵੀ ਨਹੀਂ ਸ਼ਰਮ ਆਉਂਦੀ?
ਬਸ ਕਰ ਜੋਤ, ਇਹੋ ਜਿਹਾ ਨਾ ਇਹੀ ਕੰਮ ਹੁੰਦਾ ਬਸ।
ਉਹ ਨਵੀ ਦੇ ਥੱਪੜ ਦਾ ਅੱਜ ਬਦਲਾ ਲੈ ਕੇ ਜਾਊਂਗਾ ਮੈਂ,
ਓ ਜੋਤ, ਜੋਤ ਛੱਡ ਇਹਨਾਂ ਨੂੰ ਯਾਰ।
ਓਏ ਆਇਆ ਯਾਰ, ਇਹਨੂੰ ਕੋਈ ਨਾ ਫੇਰ ਦੇਖ ਲਾਂਗੇ ਓਏ ਤੈਨੂੰ।
ਦੇਖ ਲਈ ਓਏ।
ਤੈਨੂੰ ਫੇਰ ਦੇਖਾਂਗੇ ਕਦੇ।
ਓਏ ਭਾਗ ਜਾਓ, ਭਾਗ ਜਾ ਤੂੰ। ਪਤਾ ਤੇਰੇ ਬਾਰੇ ਦੇਖਾਂਗੇ ਤੈਨੂੰ। ਚੱਲਿਆ ਭਾਗ ਜਾ। ਚੰਗਾ ਮਨਪ੍ਰੀਤ, ਮੈਂ ਚੱਲਦਾ ਹੁਣ, ਤੂੰ ਟੈਨਸ਼ਨ ਨਾ ਲਈ ਕਿਸੇ ਗੱਲ ਦੀ।
ਇਹੋ ਜਿਹਾ ਤਾਂ ਮੈਂ ਉਹੀ ਨਹੀਂ ਡਰਦੀ। ਕੋਈ ਗੱਲ ਨਹੀਂ, ਜੇ ਕੋਈ ਗੱਲ ਹੋਈ ਨਾ ਮੈਂ ਤੈਨੂੰ ਦੱਸ ਦੂੰਗੀ।
ਠੀਕ ਆ, ਠੀਕ।
ਐਵੇਂ ਵਿਹਲੜ ਕਿਸੇ ਥਾਂ ਦੇ।
ਓਏ ਨਵੀ, ਇਹ ਤਾਂ ਕਿਰਾਏਦਾਰ ਦੀ ਹੁਣ ਹਿੰਮਤ ਜ਼ਿਆਦਾ ਹੀ ਵੱਧ ਗਈ, ਇਹਨੂੰ ਦੱਸਣਾ ਪੈਣਾਗਾ ਆਪਾਂ ਚੀਜ਼ ਕੀ ਆਂਗੇ।
ਪਰ ਕਰਨਾ ਕੀ ਆ ਦੱਸ ਇਹਦਾ,
ਹੁਣ ਆਪਾਂ ਨੂੰ ਇਹਨਾਂ ਦੋਹਾਂ ਤੇ ਨਜ਼ਰ ਰੱਖਣੀ ਪੈਣੀ ਹੈਗੀ, ਬਾਕੀ ਕੰਮ ਤੂੰ ਮੇਰੇ ਤੇ ਛੱਡ ਦੇ। ਇਸ ਕਿਰਾਏਦਾਰਨੀ ਨੂੰ ਵੀ ਪਤਾ ਲੱਗੇ ਵੀ ਆਪਣੇ ਨਾਲ ਬੈਰ ਪਾਏ ਦਾ ਕੀ ਨਤੀਜਾ ਗਾ। ਨਾਲੇ ਤੂੰ ਹੁਣ ਜੋਤ ਦੀ ਆਕੜ ਦੇਖੀ ਆਪਾਂ ਕਿਵੇਂ ਕੱਢ ਦਿਆਂਗੇ।
ਉਹਨੂੰ ਵੀ ਪਤਾ ਲੱਗ ਜੂ ਆਪਾਂ ਚੀਜ਼ ਕੀ ਆ।
ਹਾਂ ਚੱਲੀਏ ਘਰ ਨੂੰ ਹੁਣ ਆਪਾਂ।
ਮੈਨੂੰ ਇਸ਼ਕ ਲਗਾ ਮੇਰੇ ਮਾਹੀ ਦਾ ਹੈ, ਰੰਗ ਹੈ ਇਸ਼ਕ ਇਲਾਹੀ ਦਾ। ਮੈਨੂੰ ਇਸ਼ਕ ਲਗਾ ਮੇਰੇ ਮਾਹੀ ਦਾ ਹੈ, ਰੰਗ ਹੈ ਇਸ਼ਕ ਇਲਾਹੀ ਦਾ। ਜਦੋਂ ਸੋਹਣੇ ਮਾਹੀ ਦਾ, ਜਦੋਂ ਸੋਹਣੇ ਮਾਹੀ ਦਾ ਦੀਦਾਰ ਹੋ ਗਿਆ ਹੈ, ਸੱਚੀ ਮੁੱਚੀ ਰੱਬਾ ਮੈਨੂੰ Pyar ਹੋ ਗਿਆ, ਹਾਏ Pyar ਹੋ ਗਿਆ, ਬੇਸ਼ੁਮਾਰ ਹੋ ਗਿਆ। ਅਸੀਂ ਦਰ ਦਰ ਜਾ ਕੇ ਜੋ ਦੁਆਵਾਂ ਮੰਗੀਆਂ, ਰੱਬਾ Pyar ਦਿੱਤਾ ਉਮਰਾਂ ਵੀ ਦੇ ਲੰਬੀਆਂ। ਤੈਨੂੰ ਇੱਕ ਫਰਿਆਦ ਸਾਡੇ ਹੱਕ 'ਚ ਖਲੋਵੀਂ, ਤੇਰੀ ਰੂਹ ਵਿੱਚ ਗਈਆਂ ਵੇ ਰੂਹਾਂ ਰੰਗੀਆਂ।
ਮਨਪ੍ਰੀਤ, ਮਨਪ੍ਰੀਤ ਪੁੱਤ, ਮੈਂ ਇਹ ਕਹਿੰਦੀ ਸੀ, ਮੈਂ ਕਿਹਾ ਮੈਂ ਜਾ ਕੇ ਪੈਨਸ਼ਨ ਕਢਾ ਲਿਆਵਾਂ, ਬੈਂਕ ਜਾ ਆਉਣੀ ਆ। ਬਾਕੀ ਰੋਟੀ ਤਾਂ ਮੈਂ ਬਣਾਤੀ, ਥੋੜਾ ਘਣਾ ਕੰਮ ਉਹ ਤੂੰ ਕਰ ਹੀ ਲਵੇਂਗੀ।
ਵਗ ਜਾਓ ਮੰਮੀ ਫਿਰ ਤੁਸੀਂ ਜੇ ਜਾਣਾ ਹੀ ਆ ਤਾਂ ਐਂ ਕਰਿਓ, ਸਾਜਰੇ ਸਾਜਰੇ ਵਗ ਜਾਓ, ਫਿਰ ਉੱਥੇ ਬਾਹਲਾ ਟਾਈਮ ਨਾ ਲਾਇਓ, ਕਿਉਂਕਿ ਤੁਹਾਨੂੰ ਪਤਾ ਹੀ ਆ ਬੈਂਕ 'ਚ ਤਾਂ ਭੀੜ ਭੜੱਕੇ 'ਚ ਨਾ ਮੱਲੋ ਮੱਲੀ ਟਾਈਮ ਲੱਗਦਾ, ਇਹ ਨਾ ਹੋਵੇ ਉੱਥੇ ਹੀ ਆਥਣ ਕਰ ਦੋ ਟਾਈਮ ਸਿਰ ਮੁੜ ਆਇਓ।
ਨਹੀਂ ਪੁੱਤ, ਮੈਂ ਟਾਈਮ ਨਹੀਂ ਲਾਉਂਦੀ ਹੈਗੀ, ਤੂੰ ਕੰਮ ਨਿਬੇੜ ਲਈ, ਧਿਆਨ ਰੱਖੀ ਆਪਦਾ, ਚੰਗਾ?
ਕੋਈ ਨਹੀਂ, ਕੰਮ ਤਾਂ ਮੈਂ ਸਾਰੇ ਕਰ ਹੀ ਲੈਣੇ ਆ।
ਚੱਲ ਮੈਂ ਤਿਆਰ ਹੋ ਜਾ।
ਚੱਲ ਤੁਸੀਂ ਤਿਆਰ ਹੋਵੋ, ਐਂ ਕਰਦੀ ਆ ਮੈਂ ਤੁਹਾਨੂੰ ਸਕੂਟਰੀ ਤੇ ਬੱਸ ਅੱਡੇ ਤੱਕ ਛੱਡ ਆਉਂਦੀ ਆ।
ਚੱਲ ਠੀਕ ਆ ਪੁੱਤ।
ਹੂੰ।
ਮਨਪ੍ਰੀਤ।
ਲੈ ਆਖੇ ਮੈਂ ਤਿਆਰ ਹੁੰਨੀ ਆ, ਤਿਆਰ ਤੇ ਤੁਸੀਂ ਹੋਏ ਨਹੀਂ।
ਪੁੱਤ, ਮੈਂ ਉਹ ਤਿਆਰ ਹੋਣ ਨੂੰ ਦੱਸ ਮੈਂ ਕੀ ਗੁੱਤਾਂ ਗੁੰਦਣੀਆਂ ਨੇਗੀਆਂ? ਨਹਾ ਤਾਂ ਲਈ ਤੀ ਸਵੇਰੇ ਮੈਂ, ਹੁਣ ਮੈਂ ਮੂੰਹ ਹੱਥ ਧੋ ਲਿਆ। ਮੇਰੀ ਗੱਲ ਸੁਣ, ਮੈਂ ਜਾਇਆ ਮੈਂ ਪੁੱਤ, ਤੂੰ ਧਿਆਨ ਰੱਖੀ ਆਪਦਾ।
ਅਗਰ ਜਾ ਆਵਾਂ, ਛੱਡ ਕੇ ਤਾਂ ਮੈਂ ਹੀ ਆਉਣਾ ਹੈ, ਮੈਂ ਸਕੂਟਰੀ ਕੱਢਦੀ ਆ।
ਮੈਂ ਤਾਂ ਕਹਿੰਦੀ ਪੁੱਤ ਕੋਈ ਨਾ, ਇੱਥੇ ਮੈਂ ਕੁਛ ਕਾਸੇ ਤੇ ਬੈਠ ਕੇ ਵਗ ਜਾਂਦੀ ਆਪੀ ਕਿਸੇ ਨਾਲ।
ਜਦੋਂ ਤੁਰ ਕੇ ਲਾਏਂਗੇ ਉਦੋਂ ਅੱਧੇ ਦੁਪਹਿਰ ਹੋ ਜਾਣੀ ਹੈ। ਆ ਝਾੜੂ ਜਿਹਾ ਤਾਂ ਮੈਂ ਆ ਕੇ ਲਾਉਂਗੀ ਜਿੰਨਾ ਕੁ ਰਹਿ ਗਿਆ, ਤੁਸੀਂ ਗੇਟ ਲਾ ਦਿਓ ਆਹ।
ਚੱਲ ਆ ਜਾ ਫਿਰ। ਸੱਚ ਹਾਂ, ਲੈ ਮੈਂ ਤਾਂ ਭੁੱਲ ਗਈ ਸੀ।
ਲੈ ਮੰਮੀ।
ਠੀਕ ਆ ਪੁੱਤ, ਧਿਆਨ ਨਾਲ ਜਾਈ ਚੰਗਾ।
ਮੈਂ ਤਾਂ ਵਗ ਜੂੰਗੀ ਤੇ ਆ ਤੁਸੀਂ ਵੀ ਹੁਣ ਬੱਸ ਨਾ ਲੰਘਾ ਲਿਓ ਕੋਈ, ਇੱਥੇ ਹੀ ਖੜੇ ਰਹਿ ਜਾਓ, ਅੱਗੇ ਜਾ ਕੇ ਖੜ ਜਾਓ ਉੱਥੇ।
ਚੱਲ ਕੋਈ ਨਾ, ਬਾਹਰ ਲਾ ਕੇ ਬਹਿ ਜੀ, ਮੈਨੂੰ ਐ ਨਹੀਂ ਪਤਾ ਕਿੰਨਾ ਕੁ ਟਾਈਮ ਲੱਗ ਜੇ, ਬੈਂਕ 'ਚ ਤੈਨੂੰ ਪਤਾ ਹੀ ਹੈ ਟਾਈਮ ਲੱਗ ਜਾਂਦਾ ਪੁੱਤ।
ਕੋਈ ਨਹੀਂ, ਤੁਸੀਂ ਆ ਜਾਓ ਜਦੋਂ ਆਉਣਾ ਹੋਇਆ।
ਆਹੋ।
ਜਾਨੀ ਆ ਮੈਂ ਤਾਂ ਬਸ, ਗਰਮੀ ਬਹੁਤ ਹੋਈ ਪਈ ਆ, ਕੰਮ ਵੀ ਨਿਬੇੜਨਾ ਜਾ ਕੇ।
ਠੰਡੇ ਠੰਡੇ ਕੰਮ ਨਿਬੇੜ ਕੇ ਆਰਾਮ ਕਰ ਲਈ, ਬਾਹਰ ਲਾ ਦੀ ਅੰਦਰੋਂ ਕੁੰਡਾ, ਮੈਨੂੰ ਫਿਕਰ ਰਹੂ ਪੁੱਤ।
ਚੰਗਾ ਚੰਗਾ ਮੇਰੀ ਮਾਂ, ਚੰਗਾ।
ਚੰਗਾ ਵਗ ਜਾ ਜਾ।
ਨਾਲੇ ਮੇਰੀ ਗੱਲ ਸੁਣੋ, ਜੇ ਪੈਨਸ਼ਨ ਨਿਕਲੇ ਨਿਕਲੇ ਹੀ ਨਾ ਤੁਹਾਡੀ, ਜਿਹੜਾ ਸਮਾਨ ਘਰੇ ਲੈ ਕੇ ਜਾਣਾ ਉਹ ਲੈ ਜਾਇਓ।
ਉਹ ਮੇਰੇ ਯਾਦ ਆ ਪੁੱਤ, ਮੈਂ ਥੋੜਾ ਘਣਾ ਸੌਦਾ ਲੈ ਕੇ ਆਊਂ, ਤਾਂਹੀਓ ਕਹਿੰਦੇ ਮੈਨੂੰ ਟਾਈਮ ਲੱਗ ਜੂ।
ਚੰਗਾ ਕੋਈ ਨਹੀਂ, ਫਿਰ ਜਿੰਨਾ ਮਰਜ਼ੀ ਟਾਈਮ ਲੱਗ ਜੇ, ਆ ਜਾਇਓ ਜਦੋਂ ਆਉਣਾ ਹੋਇਆ।
ਚੰਗਾ।
ਬਾਏ।
ਬਾਏ।
ਜੋਤ, ਓਏ ਤੂੰ ਕਿਵੇਂ?
ਐਵੇਂ ਬਸ।
ਨਾ ਕੀ ਗੱਲ, ਤੇਰੇ ਸਿਰ ਨੂੰ ਕੁਛ ਚੜ ਗਿਆ? ਏਦਾਂ ਲਿਆ ਕੇ ਮੋਟਰਸਾਈਕਲ ਮੇਰੇ ਅੱਗੇ ਖੜਾ ਕਰਤਾ। ਜੇ ਮੇਰੇ ਸਕੂਟਰੀ ਤੇਰੇ ਮੋਟਰਸਾਈਕਲ 'ਚ ਵੱਜ ਜਾਂਦੀ, ਨੁਕਸਾਨ ਤਾਂ ਮੇਰਾ ਹੀ ਹੋਣਾ ਸੀ ਨਾ ਜ਼ਿਆਦਾ।
ਨਾ ਤੈਨੂੰ ਆਪਦੀ ਸਕੂਟਰੀ ਦੇ ਨੁਕਸਾਨ ਦਾ ਤਾਂ ਹੈਗਾ, ਨੁਕਸਾਨ ਤਾਂ ਬਰਾਬਰ ਮੇਰਾ ਵੀ ਹੋਣਾ ਸੀ।
ਤੈਨੂੰ ਤੇਰਾ ਨੁਕਸਾਨ ਨਾ ਚੁਭਣਾ ਨਹੀਂ ਸੀਗਾ, ਗਲਤੀ ਤਾਂ ਪਰ ਤੇਰੀ ਹੋਈ ਐ।
ਲੈ, ਤੈਨੂੰ ਬਾਹਲੇ ਵਾਧੇ ਘਾਟੇ ਜਿਹੇ ਨਹੀਂ ਆਉਣ ਲੱਗ ਗਏ ਵੀ ਕਿਹਦਾ ਨੁਕਸਾਨ ਵੱਧ ਹੋਊ ਕਿਹਦਾ ਨਹੀਂ। ਐਂ ਦੱਸ ਕਿੱਧਰੋਂ ਆ ਰਹੀ ਆ?
ਉਹ ਤਾਂ ਮੰਮੀ ਨੇ ਸ਼ਹਿਰ ਜਾਣਾ ਸੀ, ਉਹਨੂੰ ਬੱਸ ਅੱਡੇ ਤਾਰ ਕੇ ਆਈ ਆ।
ਅੱਛਾ, ਮੇਰੀ ਸਾਸੂ ਮਾਂ ਨੇ ਸ਼ਹਿਰ ਤੋਂ ਕਦੋਂ ਕੁ ਮੁੜਨਾ?
ਲੈ ਹੁਣ ਬੰਦੇ ਨੂੰ ਆਉਂਦੇ ਆਉਂਦੇ ਤਾਂ ਟਾਈਮ ਲੱਗ ਹੀ ਜਾਂਦਾ, ਸ਼ਾਇਦ ਸ਼ਾਮਾਂ ਤੱਕ ਆਉਣਗੇ।
ਉਹ ਇਹਦਾ ਮਤਲਬ ਘਰੇ ਤੂੰ ਐ ਇਕੱਲੀ?
ਤੇ ਕੱਲੀ ਮੈਂ ਹੀ ਹੋਊਂਗੀ, ਹੋਰ ਕਿਹਨੇ ਹੋਣਾ?
ਚੱਲ ਕੋਈ ਗੱਲ ਨਹੀਂ, ਮੈਂ ਆ ਜਾਊਂਗਾ।
ਨਾ ਬਾਬਾ, ਜਿਹੜੀਆਂ ਗੱਲਾਂ ਤੂੰ ਕਰਨੀਆਂ ਸੀ ਇੱਥੇ ਖੜ ਕੇ ਕਰ ਲਈਆਂ, ਘਰੇ ਆਉਣ ਦੀ ਲੋੜ ਨਹੀਂ ਹੈਗੀ। ਐਵੇਂ ਬੇਬੇ ਨੇ ਦੇਖ ਲਿਆ ਜਾਂ ਪਿੰਡ ਚੋਂ ਕਿਸੇ ਹੋਰ ਨੇ ਦੇਖ ਲਿਆ, ਗੱਲਾਂ ਬਣਾਉਣਗੇ ਪਿੰਡ ਦੇ ਲੋਕੀ।
ਉਹ ਬੇਬੇ ਕਿਹੜਾ ਹੁਣੀ ਆ ਜਾਊਗੀ, ਨਾਲੇ ਦੁਪਹਿਰੇ ਕੌਣ ਦੇਖਦਾ। ਤੂੰ ਰੁਕ ਬਸ, ਮੈਂ 10 ਕੁ ਮਿੰਟਾਂ 'ਚ ਆਇਆ।
ਜੋਤ!
ਉਹ ਬਸ ਆਇਆ।
ਹਾਏ ਮੇਰੇ ਰੱਬਾ, ਆ ਮੁੰਡਾ ਵੀ ਨਾ ਸਿਰਫ ਆਪਦੀਆਂ ਹੀ ਮਨਮਰਜ਼ੀਆਂ ਕਰਦਾ, ਇਹਨੇ ਕਦੇ ਮੇਰੀ ਗੱਲ ਤਾਂ ਸੁਣੀ ਨਹੀਂ ਹੈਗੀ। ਨਾਲੇ ਮੈਂ ਕਹੀ ਜਾਂਦੀ ਆ ਵੀ ਘਰੇ ਆਉਣ ਦੀ ਲੋੜ ਨਹੀਂ ਹੈਗੀ। ਲੈ ਹੁਣ ਜੇ ਐਵੇਂ ਆ ਗਿਆ, ਕਿਸੇ ਨੇ ਦੇਖ ਲਿਆ, ਫਾਲਤੂ ਦੀ ਬਦਨਾਮੀ ਹੋਊਗੀ, ਨਾਲੇ ਤੇ ਆਪਦੀ ਬਦਨਾਮੀ ਕਰਵਾਊ, ਨਾਲੇ ਮੇਰੀ ਕਰਵਾਊ। ਬਾਜ ਨਹੀਂ ਆਉਂਦਾ ਆਪਦੀਆਂ ਹਰਕਤਾਂ ਤੋਂ। ਚੰਗਾ ਤਾਂ ਮੈਂ ਵੀ ਮੰਮੀ ਨਾਲ ਸ਼ਹਿਰ ਵਗ ਜਾਂਦੀ।
ਆ ਜਾ ਅੰਦਰ ਖੜਾ।
ਅੱਛਾ, ਇਹ ਚੱਕਰ ਆ, ਗੱਲ ਇੱਥੇ ਤੱਕ ਵੱਧ ਗਈ। ਹੁਣ ਇਹ ਕਿਰਾਏਦਾਰਨੀ ਦੇ ਘਰੇ ਵੀ ਆਉਣ ਲੱਗ ਗਿਆ। ਨਵੀ ਨੂੰ ਦੱਸਣ ਦੇ ਪਹਿਲਾਂ ਤਾਂ। ਓਏ ਨਵੀ, ਓਏ ਜਲਦੀ ਕਿਰਾਏਦਾਰਨੀ ਦੇ ਘਰ ਵਾਲੀ ਗਲੀ ਜਾ, ਤੈਨੂੰ ਇੱਕ ਖੁਸ਼ਖਬਰੀ ਦੇਣੀ ਆ ਮੈਂ। ਹਾਂ, ਛੇਤੀ ਆ ਜਾ। ਉਹ ਕਿੱਧਰ ਰਹਿ ਗਿਆ? ਲੈ ਆ ਗਿਆ। ਕਿੱਧਰ ਰਹਿ ਗਿਆ ਸੀ ਓਏ?
ਉਹ ਕੀ ਹੋ ਗਿਆ?
ਉਹ ਤੈਨੂੰ ਇੱਕ ਖੁਸ਼ੀ ਦੀ ਗੱਲ ਦੱਸ ਦਾਂਗਾ।
ਹਾਂ।
ਅੱਜ ਜੋਤ ਆਇਆ ਕਿਰਾਏਦਾਰਨੀ ਦੇ ਘਰ ਆ।
ਅੱਛਾ, ਉਹਦੀ ਮਾਤਾ ਕਿੱਥੇ ਯਾਰ?
ਓਏ ਉਹ ਤਾਂ ਹੈ ਨਹੀਂ ਘਰੇ, ਸਵੇਰੇ ਦੇਖੀ ਸੀ ਅੱਜ ਮੈਂ ਉਹਨੂੰ ਬੱਸ ਅੱਡੇ ਤਾਰਨ ਲੱਗ ਰਹੀ ਸੀ, ਉਹ ਤਾਂ ਗਈ ਹੋਈ ਆ ਕਿੱਥੇ।
ਅੱਜ ਫਿਰ ਇਕੱਠੇ ਨੇ ਦੋਵੇਂ।
ਓਏ ਇਹੀ ਆਪਣੇ ਕੋਲੇ ਮੌਕਾ ਤੂਹਾਂ ਦਾ ਹੰਕਾਰ ਤੋੜਨ ਦਾ।
ਉਹ ਮੈਂ ਸਮਝਿਆ ਨਹੀਂ ਬਈ ਤੇਰੀ ਗੱਲ, ਕੀ ਕਹਿਣਾ ਚਾਹੁੰਦਾ ਤੂੰ?
ਓਏ ਤੂੰ ਤਾਂ ਝੁੱਡੂ ਦਾ ਝੁੱਡੂ ਹੀ ਰਹੇਗਾ। ਚੱਲ ਐਂ ਕਰ, ਛੇਤੀ ਚੱਲ ਮੇਰੇ ਨਾਲ, ਸਰਪੰਚ ਨੂੰ ਸੁਣਾਉਣਾ ਖਬਰ ਜਾ ਕੇ। ਚੱਲ ਚੱਲ ਛੇਤੀ।
ਆ ਮੌਕਾ ਅੱਜ ਆਪਣੇ ਲਵੇ।
ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹਾਂ ਮੁੰਡਿਓ, ਕਿਵੇਂ ਕੰਮ ਆਏ?
ਉਹ ਕੰਮ ਤਾਂ ਕੋਈ ਨਹੀਂ ਸਰਪੰਚ ਸਾਹਿਬ, ਅੱਜ ਤਾਂ ਇੱਕ ਜ਼ਰੂਰੀ ਗੱਲ ਕਰਨੀ ਤੁਹਾਡੇ ਨਾਲ।
ਹਾਂ ਦੱਸੋ ਮੁੰਡਿਓ, ਕੀ ਗੱਲ ਕਰਨੀ ਆ?
ਸਰਪੰਚ ਸਾਹਿਬ, ਜਿਹੜੀ ਤੁਸੀਂ ਨੇ ਕਿਰਾਏਦਾਰ ਨਹੀਂ ਲਿਆਂਦੀ ਆ ਪਿੰਡ 'ਚ, ਉਹ ਮਾੜੇ ਲੱਛਣ ਕਰਦੀ ਫਿਰਦੀ ਆ।
ਇਹ ਗੱਲ ਕੀ ਕਰੇ ਬਾਈ, ਉਹ ਕੁੜੀ ਬੜੀ ਸਾਊ ਆ ਉਹ ਤਾਂ।
ਉਹ ਕੋਈ ਸ਼ਰੀਫ ਸਰੂਫ ਨਹੀਂ ਹੈਗੀ ਸਰਪੰਚ ਸਾਹਿਬ, ਨਾਲੇ ਜਿਹੜੀ ਨਿੱਕੀ ਕਿਰਾਏਦਾਰਨੀ ਆ ਉਹ ਤਾਂ ਬਾਲੀਏ ਚਲਾਕ ਆ ਗਈ।
ਇਹ ਕੀ ਕਹੀ ਜਾਂਦੇ ਹੋ? ਤੁਹਾਡਾ ਦਿਮਾਗ ਦਾ ਟਿਕਾਣੇ ਆ।
ਸਰਪੰਚ ਜੀ, ਅਸੀਂ ਅੱਖੀਂ ਦੇਖ ਕੇ ਆਏ ਆ, ਜੇ ਤੁਹਾਨੂੰ ਨਹੀਂ ਯਕੀਨ ਅਸੀਂ ਦਿਖਾ ਦਿੰਦੇ ਹਾਂ, ਸਾਡੇ ਨਾਲ ਚਲੋ।
ਉਹ ਸੋਚਣ ਕੀ ਲੱਗੇ ਸਰਪੰਚ ਸਾਹਿਬ, ਆਜੋ ਚੱਲੀਏ ਫਿਰ, ਤੁਹਾਨੂੰ ਅੱਖੀਂ ਦਿਖਾ ਲਿਆਉਣੇ ਆਗੇ। ਤੁਸੀਂ ਚਲੋ ਸਾਡੇ ਨਾਲ ਆਜੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਵਧੀਆ ਹੋਵੋਗੇ। ਹਾਂਜੀ, ਫਿਰ ਕਿੱਦਾਂ ਲੱਗਾ ਆਪਣਾ ਸੈਕਿੰਡ ਪਾਰਟ Kirayedarni? ਜੇ ਵਧੀਆ ਲੱਗਿਆ ਤਾਂ ਲਾਈਕ, ਕਮੈਂਟ ਤੇ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਜਿਹੜੇ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਨੇ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਜਿਨ੍ਹਾਂ ਨੇ ਜੀ ਆਪਣੇ ਪਿਛਲੇ ਪਾਰਟ ਤੇ ਪਹਿਲੇ 20 ਕਮੈਂਟ ਕੀਤੇ ਆ, ਉਹਨਾਂ ਦੇ ਨਾਮ ਬੋਲਣ ਲੱਗਾ: ਗੁਰਪਿੰਦਰ ਵਿਰਕ, ਰਾਜਵੰਤ ਭੁੱਲਰ, ਰਾਜਵੰਤ ਕੌਰ, ਸੰਦੀਪ ਕੌਰ, ਸੁਖਦੀਪ ਸੰਧੂ, ਕਾਲਾ, ਅੰਜੂ ਰਾਏ, ਮੰਨਤ, ਪ੍ਰਭ ਚਹਿਲ, ਗੋਬਿੰਦ ਸੇਖੋ, ਕੋਮਲਜੀਤ ਕੌਰ, ਹਰਵਿੰਦਰ, ਮਨਪ੍ਰੀਤ ਕੌਰ ਸਿੱਧੂ, ਪਰਮਜੀਤ, ਲਵਪ੍ਰੀਤ, ਰਮਨ, ਨੀਲਮ, ਗੁਰਚਰਨ ਸਿੰਘ, ਸੁਖਨੂਰ ਸਿੰਘ, ਗਗਨਦੀਪ ਢਿੱਲੋਂ, ਔਲਖ ਸਿੰਘ। ਤੇ ਧੰਨਵਾਦ ਜੀ ਸਾਰਿਆਂ ਦਾ। ਇਸੇ ਤਰ੍ਹਾਂ ਹੀ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਬਾਕੀ ਆਪਣਾ ਫੇਸਬੁੱਕ ਤੇ ਪੇਜ Youth Dezires, ਉਹਨੂੰ ਵੀ ਜਾ ਕੇ ਜ਼ਰੂਰ ਫੋਲੋ ਕਰੋ। ਬਾਕੀ ਆਪਣੇ ਭਰਾ ਦਾ ਚੈਨਲ ਆ ਜੀ ਪਿੰਡਾਂ ਦੇ ਰਾਜੇ, ਇਹ ਵੀ ਬਹੁਤ ਸੋਹਣੇ ਵੀਡੀਓ ਬਣਾਉਂਦੇ ਨੇ ਜੀ। ਤੁਸੀਂ ਇੱਕ ਵਾਰ ਜਾ ਕੇ ਜ਼ਰੂਰ ਦੇਖਿਓ। ਧੰਨਵਾਦ ਜੀ ਸਾਰਿਆਂ ਦਾ।